ਜੇ ਸਿੱਖ ਕੋਲ ਸਿੱਖੀ ਤਾਂ ਹੋਵੇ ਸਿੱਧ ਕਲਾ ਹੋਵੇ ਫਿਰ ਡੋਲ ਜਾਂਦਾ ਜੇ ਨਾਲ ਕੋਲ ਸਿੱਧਕੀ ਉਹ ਕਹਿੰਦੇ ਸਾਰੇ ਚਾਹੇ ਜਾਗਦੇ ਭੇਜ ਕੇ ਸ਼ਹੀਦ ਕਰਵਾ ਦਿਓ ਚਾਹੇ ਭੁੱਖੇ ਰੱਖ ਕੇ ਸ਼ਹੀਦ ਕਰਵਾ ਦਿਓ ਸਾਡਾ ਤਾਂ ਸ਼ਹੀਦ ਹੈ ਹੀ ਨਹੀਂ ਨਾਲ ਸਾਡਾ ਮੰਨਿਆ ਨਹੀਂ ਕਿਉਂਕਿ ਸ਼ਹੀਦ ਨੇ ਹੋਰ ਪਾਸੇ ਕਿਤੇ ਜਾਣਾ ਨਹੀਂ ਹੁੰਦਾ ਕਿਸੇ ਜੂਨ ਕੇ ਨਹੀਂ ਪੈਣਾ ਕੋਈ ਲੇਖਾ ਜੋਖਾ ਨਹੀਂ ਹੁੰਦਾ ਸਿੱਧਾ ਸੱਚ ਕਰਨ ਨੂੰ ਜਾਂਦਾ ਕਹਿੰਦੇ ਜਦੋਂ ਅਸੀਂ ਜਾਂਦੇ ਆਂ ਦਰਵਾਜ਼ੇ ਬੰਦ ਐ ਮੋਰੇ ਲਿਖਿਆ ਸਾਹਮਣੇ ਦਰਵਾਜ਼ੇ ਦੇ ਅਸੀਂ ਤੁਹਾਡੇ ਸਿੱਖ ਨਹੀਂ ਤੁਸੀਂ ਸਾਡੇ ਗੁਰੂ ਦੇ ਤੇ ਬੋਲੇ ਉਹਨੇ ਕੀ ਕਹ ਦਿੱ ਗੇ ਉਹ ਪੜਾਉ ਬਾਛਪਨ ਤੇ ਬਚਲ ਕੀ ਚਾਹੀਦਾ ਕਹਿੰਦੇ ਰਾਜਨਾ ਤਾਂ ਮੁਕਤ ਨਾ ਤਾਂ ਮੰਤਰੀ ਚਾਲਕ ਉਹ ਟੁਕੜਾ ਗਿਆ ਬਸ ਆ ਤੋਂ ਪਹੁੰਗੈ ਸ ਦੁੱਖ ਬਿਛੋੜਾ ਇੱਕ ਦੁੱਖ ਭੂਖ ਇੱਕ ਦੁੱਖ ਸਖਤ ਬਾੜ ਜਾ ਬੰਦੂਤ ਇੱਕ ਦੁੱਖ ਰੋਗ ਲਗੇ ਤਲਤਾਏ ਬੈਦਨਾ ਪੋਰੇ दारू ਲਾਏ ਚਾਰ ਪ੍ਰਕਾਰ ਦਾ ਦੁੱਖ ਆ ਸਭ ਤੋਂ ਵੱਡਾ ਦੁੱਖ ਬਿਛੋੜੇ ਦਾ ਦੁੱਖ ਦੂਸਰਾ ਨੰਬਰ 2 ਤੇ ਭੁੱਖ ਦਾ ਦੁੱਖ ਹੈ ਜਮਾਂ ਦੀ ਮਾਰ ਦਾ ਦੁੱਖ ਹੈ ਕੋਸਰੀ ਨੂੰ ਰੋਗ ਲੱਗ ਜਾਏ ਚਾਰ ਪ੍ਰਕਾਰ ਦਾ ਦੁੱਖ ਗਿਣਿਆ ਜਾਂਦਾ ਭੁੱਖ ਦੇ ਦੁੱਖ ਤੋਂ ਤੰਗ ਆ ਕੇ ਉਹਨਾਂ ਨੇ ਇੱਥੋਂ ਤੱਕ ਪਹੁੰਚ ਗਏ ਦੇਖੋ ਸਿੱਖੀ ਜਿਹੜੀ ਐ ਸਤਿ ਸਾਬ ਉਹ ਸ਼ੁਰੂ ਕਿੱਥੋਂ ਹੁੰਦੀ ਆ ਸਿੱਖੀ ਦਾ ਪਹਿਲਾ ਕਦਮ ਕੀ ਆ ਤਨ ਮਨ ਤਨ ਸਭ ਸੌਂਪ ਗੁਰ ਕੋ ਹੁਕਮ ਮੰਨੇ ਪਾਏ ਤਨ ਵੀ ਤੇ ਗੁਰੂ ਜੀ ਦਾ ਮੇਰਾ ਨਹੀਂ ਪੇਟਾ ਕਰ ਦਿੱਤਾ ਜੇ ਪੇਟਾ ਕਰ ਦਿੱਤਾ ਤਾਂ ਉਹ ਜਿਹੜੀ ਪੇਟਾ ਆ ਉਹਦਾ ਥੋੜਾ ਕੁ ਉਚਲ ਹੁੰਦਾ ਜੀ ਜਿਹਨੂੰ ਪੇਟਾ ਕਰ ਦਿੱਤਾ ਉਹ ਜਿੱਥੇ ਮਰਜੀ ਵਰਤੇ ਜਿੱਦਾਂ ਮਰਜੀ ਵਰਤੇ ਜਿੱਦਾਂ ਮਰਜੀ ਰੱਖੇ ਜੇ ਸੱਚੀ ਗੱਲ ਦੱਸਦਾ ਤੇ ਮਨਵੀ ਗੁਰੂ ਦਾ ਹਰੇਕ ਗੱਲ ਕਰਨ ਤੋਂ ਪਹਿਲਾਂ ਗੁਰੂ ਜੀ ਦਾ ਮੰਨਿਆ ਕੋਈ ਪੁੱਠਾ ਤਾਂ ਨਹੀਂ ਸੋਚਦਾ ਗੁਰੂ ਜੀ ਦਾ ਜਿੱਦਾਂ ਆ ਗਿਆ ਉਹਦਾ ਹੀ ਸੋਚਦਾ ਤੇ ਤਾਂ ਨਾ ਜੋਬ ਕੁਝ ਵੀ ਹੈਗਾ ਸਾਡੇ ਕੋਲ ਉਹ ਗੁਰੂ ਜੀ ਦਾ ਸਮਝ ਕੇ ਆ ਪਹਿਰੇਦਾਰ ਬਣ ਕੇ ਰਹਿਣਾ ਤੇ ਹੁਕਮ ਵਿੱਚ ਖੜੇ ਹੋ ਦੁਨੀਆ ਦੇ ਸਾਰੇ ਕੰਮ ਔਖੇ ਤੇ ਔਖੇ ਕੀਤੇ ਜਾ ਸਕਦੇ ਸਭ ਤੋਂ ਔਖਾ ਕੰਮ ਕੀਆ ਹੁਕਮ ਮੰਨਣਾ ਜਿਹਦਾ ਨੇ ਹੁਕਮ ਮੰਨਿਆ ਜੀ ਭਾਈ ਲੈਣਾ ਜੀ ਦੇ ਰੂਪ ਚ ਆਏ ਤਾਂ ਸਾਹਿਬ சதਗੁਰੂ ਅਮਰਦੇਵ ਪਾਤਸ਼ਾਹ ਜੀ ਦੇ ਰੂਪ ਵਿੱਚ ਪ੍ਰਗਟ ਹੋਏ ਉਹਨਾਂ ਨੇ ਸਾਡੇ ਲਈ ਮਾਰਗ ਬਣਾਇਆ ਪਿਆ ਕਿ ਸਿੱਖ ਨੇ ਹੁਕਮ ਕਿਦਾਂ ਮੰਨਣਾ ਸੋ ਜਿਨ੍ਹਾਂ ਨੇ ਜਿਹੜੇ ਸਿੱਧਕ ਸੀ ਸਿੱਖੀ ਤੇ ਸਿੱਖੀ ਤੇ ਸਿੱਧਕ ਉਹ ਚੱਜ ਜੇ ਸਿੱਖ ਕੋਲ ਸਿੱਖੀ ਤਾਂ ਹੋਵੇ ਸ਼ਹੀਦ ਕਲਾ ਹੋਵੇ ਫਿਰ ਡੋਲ ਜਾਂਦਾ ਜਿਆ ਨਾਲ ਕੋਲ ਸ਼ਹੀਦ ਸੀ ਉਹ ਕਹਿੰਦੇ ਸਾਰੇ ਚਾਹੇ ਜੰਗ ਦੇ ਭੇਜ ਕੇ ਸ਼ਹੀਦ ਕਰਵਾ ਦਿਓ ਚਾਹੇ ਭੁੱਖੇ ਰੱਖ ਕੇ ਸ਼ਹੀਦ ਕਰਵਾ ਦਿਓ ਸਾਡਾ ਤਾਂ ਸਰੀਰ ਹੈ ਹੀ ਨਹੀਂ ਨਾ ਸਾਡਾ ਮਨ ਹੈ ਤੇ ਕਈ ਵਾਰੀ ਕਾਰ ਆ ਜਾਂਦੀ ਆ ਤੇ ਪਰ ਦੇਖੋ ਜਿੱਦਾਂ ਕਹਿੰਦੇ ਪੁੱਤ ਕੁੱਤ ਭਾਵੇਂ ਹੋ ਜਾਣ ਮਾਪੇ ਕਵਾਪੇ ਨਹੀਂ ਹੰਮੇ ਹੋਸ਼ ਆ ਗਈ ਠੋਕਰ ਲੱਗੀ ਹੋਸ਼ ਆ ਗਈ ਦੇ ਸਿਰੇ ਤੇ ਜਦੋਂ ਗਏ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰੋ ਬਖਸ਼ਿਸ਼ ਕਰੋ ਪਾਤਸ਼ਾਹ ਜੋਧ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਜਸੇਦਾਰ ਪਾਜੀ ਮਹਾਸਰ ਜੀ ਨੂੰ ਆ ਕੇ ਉਹ ਰੂਹਾਂ ਕਹਿਨੀਆਂ ਸ਼ਹੀਦ ਰੂਹਾਂ ਕਿਉਂਕਿ ਸ਼ਹੀਦ ਨੇ ਹੋਰ ਪਾਸੇ ਕਿਤੇ ਜਾਣਾ ਨਹੀਂ ਹੁੰਦਾ ਕਿਸੇ ਜੂਨ ਕੇ ਦੀ ਪੈਣਾ ਕੋਈ ਲੇਖਾ ਜੋਖਾ ਨਹੀਂ ਹੁੰਦਾ ਸਿੱਧਾ ਸੱਚਖੰਡ ਨੂੰ ਜਾਂਦਾ ਹੈ ਕਹਿੰਦੇ ਜਦੋਂ ਅਸੀਂ ਜਾਂਦੇ ਹਾਂ ਦਰਵਾਜ਼ੇ ਬੰਦ ਹੈ ਮੋਰੇ ਲਿਖਿਆ ਸਾਹਮਣੇ ਦਰਵਾਜ਼ੇ ਦੇ ਅਸੀਂ ਤੁਹਾਡੇ ਸਿੱਖ ਨਹੀਂ ਤੁਸੀਂ ਸਾਡੇ ਗੁਰੂ ਨੇ ਤੇ ਬੋਲੇ ਉਹਨੇ ਕੀ ਕਰੀਏ ਲੋਪੜਾ ਬਾਚਪੋਂ ਤੇ ਪੋਚੱਕੀ ਧਾਇ ਦਾ ਕਹਿੰਦੇ ਰਾਜਨਾ ਚਾਹਾਂ ਮੁਕਤਨਾ ਚਾਹਾਂ ਮਨਪ੍ਰੀਤ ਚਾਨ ਕਵਲਾ ਲਿਓ ਉਹ ਠੋਕੜਾ ਜਾ ਜਿਹੜਾ ਸਤ ਪੁੱਲ ਗਏ ਸੀ ਉਹ ਪਾਰਦੇ ਕਿਉਂਕਿ ਸਤਗੁਰ ਸਿੱਖ ਕੀ ਕਰੇ ਪਰ ਪਾਰ ਸੇਵਕੋਂ ਗੁਰਸਦਾ ਦਿਆਲ ਸਿੱਖ ਕੀ ਗੁਰਦੁਰਬਤ ਮਲਹਿਰਾ ਗੁਰਬਤ ਨਹੀਂ ਹਰ ਲਾਮ ਹੋ ਤਰਾ ਸਤਗੁਰ ਸਿੱਕੇ ਬੰਦਲ ਘਟ ਹੈ ਗੁਰ ਕਾ ਸਿੱਖ ਬੇਕਾਰ ਤੇ ਹਟ ਹੈ ਸਤਗੁਰ ਸਿੱਖ ਕੋ ਨਾਮ ਤਨ ਦੇ ਗੁਰ ਕਾ ਸਿੱਖ ਬਟ ਭਾਗੀ ਹੈ ਸਤਗੁਰ ਸਿੱਖ ਆ ਹਾਲ ਦ ਪਲ ਸਵਾਰਾ ਨਾਨਕ ਸਤਗੁਰ ਸਿੱਖ ਕੋ ਜੀ ਨਾਲ ਸਬਾ ਟੁੱਟੀ ਗੜਨ ਹਾਰ ਗੋਪਾਲ ਸਰਬ ਜੀ ਆਪੇ ਪ੍ਰਸਤਾਰ ਜੈਸੇ ਬਾਲਕ ਭਾਇ ਸੁਭਾਈ ਲਖ ਅਪਰਾਧ ਕਮਾਵਾ ਕਰ ਬਦੇਸ ਝੜਕੇ ਬੋਪਾਤੀ ਬਹੁਣ ਪਿਤਾ ਗਾ ਆਪਾ ਵੀ ਅਰਦਾਸ ਕਰੀਏ ਸੱਚੇ ਪਾਤਸ਼ਾਹ ਅਸੀ ਤਾਂ ਲੈ ਕੇ ਗੱਟੇ ਲੁੱਟਿਆ ਖੈਰ ਖੈਰ ਭੋਲਨ ਹਾਰ ਬਖਸ਼ ਰਹਾ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਜੇ ਕਿਤੇ ਰਹਿਤ ਤੋਂ ਖੁੰਝ ਗਏ ਨਿਤਨੇਮ ਤੋਂ ਖੁੰਝ ਗਏ ਸਿੱਖੀ ਤੋਂ ਦੂਰ ਚੱਲ ਗਏ ਜੀਵਨ ਜਿੰਨ ਕੀ ਦਸ ਹਵਾਂ ਰਹਿੰਦੇ ਆ ਲੈਂਦੇ ਬਦਾਵਾ ਪੜਾ ਲਈਏ